15 ਦੇ ਕਰੀਬ ਮੌਤਾਂ ਹੋ ਜਾਣੀਆਂ, 5 ਦੇ ਕਰੀਬ ਇੱਕ ਪਿੰਡ ਦੇ ਵਿੱਚੋਂ ਹੋ ਜਾਣੀਆਂ, ਫਿਰ ਨਸ਼ਾ ਰੁਕਿਆ ਕਿਹੜੇ ਪਾਸੋਂ ਹੈ? ਬਹੁਤ ਗਰੀਬ ਪਰਿਵਾਰ ਸੀ ਜਿਹਦੇ ਜੀ ਜਿਹੜਾ ਕਿ ਇੱਕ ਹੀ ਕਮਾਉਣ ਵਾਲਾ ਜੀ ਸੀ, ਜਿਹਦੀ ਮੌਤ ਹੋ ਚੁੱਕੀ ਹੈ।
ਦਿਨੇ ਮਰਿਆ ਮਰੇਰੇ 4 ਵਜੇ ਤੇ ਜਿੱਥੇ ਡੱਸ ਇੱਥੇ ਕੋਈ ਕੰਮੀ ਜਾਂਦੇ ਜੀ, ਅਸੀਂ ਅੰਦਰੋਂ ਉੱਠ ਕੇ ਆਈਆਂ ਤੇ ਕੰਮੀ ਜਾਂਦੇ, ਮੁੜ ਕੇ ਫਿਰ ਛੇਤੀ ਡੈਥ ਹੋ ਗਈ।
ਹਾਂਜੀ,
ਪੀਤੀ ਇਹਨਾਂ ਨੇ ਇੱਥੋਂ ਪਿੰਡੋਂ ਪੀਤੀ, ਥਰੀ ਵਾਲੋਂ।
ਪਿੰਡੋਂ ਪੀਤੀ।
ਥਰੀ ਵਾਲੋਂ ਆਂਦੇ ਪੀਤੀ ਆ। ਹਾਂ।
ਪੂਰੇ ਪਿੰਡ 'ਚ ਹੀ ਛੱਤਰ ਵਿਛਣ ਵਾਲਾ ਕੰਮ ਹੋ ਗਿਆ।
ਹਾਂ, ਪਿੰਡ ਦੇ ਸਾਰੇ ਚ ਹੋ ਗਿਆ ਜੀ ਇਹ ਕੰਮ।
ਸਰਕਾਰ ਤਾਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਰੁਕਿਆ ਕੁਛ?
ਨਹੀਂ, ਇੱਥੇ
ਰੁਕਿਆ, ਇੱਥੇ ਨਹੀਂ ਕੋਈ ਰੁਕਿਆ, ਇੱਥੇ ਇਸੇ ਤਰ੍ਹਾਂ ਚੱਲਦਾ।
ਹੈਂ? ਅੱਛਾ ਜੀ।
ਕੁਝ ਦੂਜੇ ਚਿੱਟੇ ਨਾਲ ਮਰੀ ਜਾਂਦੇ, ਕੁਝ ਸ਼ਰਾਬ ਨਾਲ ਮਰੀ ਜਾਂਦੇ।
ਐਡੀਆਂ ਐਡੀਆਂ ਘਟਨਾਵਾਂ, 15-15 ਲੋਕਾਂ ਦਾ ਇਸ ਤਰੀਕੇ ਦੇ ਨਾਲ ਚਲਿਆ ਜਾਣਾ, ਕਿੱਥੇ ਹੈ ਸਰਕਾਰ, ਕਿੱਥੇ ਸੁੱਤੀ ਪਈ ਹੈ, ਕਿੱਥੇ ਮਹਿਕਮੇ ਕੰਮ ਕਰ ਰਹੇ ਆ? ਇਹ ਸਵਾਲ ਬਰਕਰਾਰ ਨੇ ਲਗਾਤਾਰ। ਹੁਣ ਜਿਹੜੇ ਦੁੱਖ ਵੀ ਪ੍ਰਗਟਾਏ ਜਾ ਰਹੇ ਆ, ਹੁਣ ਸ਼ੋਕ ਵੀ ਪ੍ਰਗਟਾਏ ਜਾ ਰਹੇ ਆ, ਪਰ ਪਹਿਲਾਂ ਇਹਨਾਂ ਚੀਜ਼ਾਂ ਵੱਲ ਗੌਰ ਕਿਉਂ ਨਹੀਂ ਹੁੰਦਾ? ਤਾਂ ਪਹਿਲਾਂ ਵੀ ਮੌਤਾਂ ਹੋਈਆਂ, ਮੌਤਾਂ ਤੋਂ ਬਾਅਦ ਸੌਦੇਬਾਜ਼ੀਆਂ ਸ਼ੁਰੂ ਹੋ ਜਾਂਦੀਆਂ, 5 ਲੱਖ, 4 ਲੱਖ, 3 ਲੱਖ, ਇਸ ਤਰੀਕੇ ਦੇ ਜਿਹੜੀਆਂ ਚੀਜ਼ਾਂ ਨਿਕਲ ਕੇ ਆਉਣ ਲੱਗ ਜਾਂਦੀਆਂ, ਪਰ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਅਸੀਂ ਇਸ ਵਕਤ ਪਿੰਡ ਮਰੜੀ ਕਲਾਂ ਦੇ ਵਿੱਚ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪਿੰਡ ਹੈ, ਮਜੀਠੇ ਹਲਕੇ ਦਾ ਪਿੰਡ ਹੈ, ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 5 ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋਈ ਹੈ। ਉਸ ਪਿੰਡ ਦੇ ਵਿੱਚ ਖੜੇ ਆ ਜਿੱਥੇ ਹੁਣ ਸੀਐਮ ਭਗਵੰਤ ਸਿੰਘ ਮਾਨ ਵੀ ਪਹੁੰਚ ਰਹੇ ਆ, ਐਲਓਪੀ ਪ੍ਰਤਾਪ ਬਾਜਵਾ ਵੀ ਪਹੁੰਚ ਰਹੇ ਆ। ਤਾਂ ਅਸੀਂ ਉਸ ਘਰ ਦੇ ਵਿੱਚ ਆ ਜਿੱਥੋਂ ਦੇ ਇੱਕ ਜਿਹੜੇ ਆ ਪਰਿਵਾਰ ਦੇ ਜੀ ਦੀ ਜਾਨ ਇਸ ਸ਼ਰਾਬ ਦੀ ਵਜ੍ਹਾ ਨਾਲ ਗਈ ਹੈ। ਤਾਂ ਸਾਡੇ ਨਾਲ ਇਹਨਾਂ ਦੇ ਮੈਂਬਰ ਨੇ ਪਰਿਵਾਰ ਦੇ, ਗੱਲਬਾਤ ਕਰਦੇ ਆ। ਆਪ ਕੌਣ ਸੀ ਤੁਹਾਡਾ ਜੀ?
ਮੇਰਾ ਦੇਰ ਲੱਗਦਾ ਜੀ।
ਕਦੋਂ ਇਹ ਘਟਨਾ ਵਾਪਰਦੀ ਹੈ ਜੀ?
ਇਹ ਬਹੁਤ ਗਰੀਬ ਵਿਚਾਰਾ ਇਸ ਤੇ ਮਰ ਗਏ, ਸ਼ਰਾਬ ਪੀ ਕੇ ਮਰਿਆ ਵਿਚਾਰਾ।
ਅੱਛਾ, ਨਹੀਂ ਰਾਤ ਦੀ ਗੱਲ ਹੈ ਇਹ ਪਰ ਕਦੋਂ ਦੀ?
ਦਿਨੇ ਮਰਿਆ ਮਰੇਰੇ 4 ਵਜੇ ਤੇ ਜਿੱਥੇ ਡੱਸ ਇੱਥੇ ਕੋਈ ਕੰਮੀ ਜਾਂਦੇ ਜੀ, ਅਸੀਂ ਅੰਦਰੋਂ ਉੱਠ ਕੇ ਆਈਆਂ ਤੇ ਕੰਮੀ ਜਾਂਦੇ, ਮੁੜ ਕੇ ਫਿਰ ਛੇਤੀ ਡੈਥ ਹੋ ਗਈ।
ਅੱਛਾ, ਕੱਲ ਕੰਬੀ ਜਾਂਦਾ ਸੀ। ਹਾਂਜੀ, ਠੀਕ ਹੈ।
ਹਾਂਜੀ, ਉਹ
ਕਿੰਨੇ ਕੱਲ ਦਿਨੇ 4 ਵਜੇ?
ਹਾਂਜੀ। ਨਹੀਂ, ਕੱਲ੍ਹ ਨਹੀਂ, ਪਰਸੋਂ ਦੀ ਗੱਲ ਮਰਿਆ।
ਪਰਸੋਂ, ਪਰਸੋਂ 4 ਵਜੇ।
ਹਾਂ ਹਾਂ, ਹਾਂਜੀ ਹਾਂਜੀ।
ਤੇ ਮਰੇ ਕਦੋਂ ਹੈ?
ਉਸੇ ਵੇਲੇ ਮਰ ਗਏ ਮਰੇ ਸਾਰੇ।
ਉਹਦੇ ਸਾਲ। ਹਾਂਜੀ, ਠੀਕ।
ਹਾਂ,
ਹੋਰ ਪਿੰਡ 'ਚ ਕਿੰਨੇ ਲੋਕਾਂ ਦੀ ਹੋਈ?
ਬਹੁਤ ਜ਼ਿਆਦਾ ਪਿੰਡ 'ਚ ਹੋਈ ਆ।
ਇੱਕ ਸ਼ਰਾਬ ਲੈ ਕੇ ਕਿੱਥੋਂ ਆਏ ਸੀ, ਪਤਾ ਕੁਛ?
ਨਾ ਮੈਨੂੰ ਨਹੀਂ ਪਤਾ, ਮੈਂ ਤੇ ਪੁੱਛ ਇਹ ਮੈਨੂੰ ਨਹੀਂ ਮੈਨੂੰ ਪਤਾ ਕਿੱਥੋਂ ਲੈ ਕੇ ਆਵੇ ਕਿੱਥੋਂ ਨਹੀਂ ਵੀ। ਮੈਂ ਨਹੀਂ, ਮੈਂ ਗਰੀਬਣੀ, ਮੈਂ ਵੀ, ਸਾਡਾ ਮੇਰਾ ਵੀ ਘਰ ਵਾਲਾ ਮਰ ਗਿਆ ਸੀ ਨਾ ਇੱਦਾਂ ਸ਼ਰਾਬ।
ਇਹ ਨਹੀਂ ਪਤਾ। ਠੀਕ। ਅੱਛਾ, ਪਹਿਲਾਂ।
ਹਾਂਜੀ, ਉਹ ਵੀ ਸ਼ਰਾਬ ਪੀ ਕੇ ਮਰਿਆ।
ਠੀਕ, ਠੀਕ ਹੈ।
ਹਾਂ, ਤੇ ਫਿਰ ਡੈਥ ਉਹਦੀ ਵੀ ਇੱਦਾਂ ਹੋ ਗਈ, ਮੈਂ ਵੀ ਇੱਦਾਂ ਹੀ ਖੇਡ ਖੇਡ ਟਾਈਮ ਪਾਸ ਕਰਨ ਦੇ ਆਪਾਂ ਵੀ ਬੱਚੇ।
ਇੰਨੀ ਉਮਰ ਕੀ ਕੀ ਪਰਿਵਾਰ ਚ ਕੌਣ ਕੌਣ ਸੀ ਇਹਨਾਂ ਦੇ?
ਇੱਥੇ ਇਹ ਗੁੱਡੀਆ ਤੇ ਮੰਮੀ ਉਹਦੀ ਤੇ ਛੋਟਾ ਬੱਚਾ ਹੈ, ਮਾਂ ਮਾਤਾ, ਉਹ ਮੇਰੀ ਸੱਸ ਹੀ ਆ।
ਹੂੰ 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 ਠੀਕ ਹੈ।
ਹਾਂਜੀ।
ਇਹੀ ਕਮਾਉਣ ਵਾਲਾ ਸੀ ਘਰ ਚ ਕਿ ਹੋਰ ਵੀ?
ਨਹੀਂ ਨਹੀਂ, ਇਹੋ ਕਮਾਉਣ ਵਾਲਾ।
ਇਹੀ ਕਮਾਉਣ।
ਹਾਂ, ਬੱਚਾ ਜੇ ਏਡਾ ਕੋਈ ਹੈ, ਛੋਟਾ ਹੀ ਆ, ਜਵਾਨ ਨਹੀਂ ਆ।
ਠੀਕ ਹੈ।
ਹਾਂਜੀ।
ਤਾਂ ਇਹ ਘਰ ਹੈ ਇਹਨਾਂ ਦੇ ਪਰਿਵਾਰ ਦੀ ਜੀ ਦੀ ਮੌਤ ਹੋਈ ਹੈ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ, ਤੇ ਇਹ ਹਾਲਾਤ ਨੇ ਆ ਤੁਸੀਂ ਦੇਖ ਸਕਦੇ ਹੋ। ਇਸ ਪਿੰਡ ਦੇ ਵਿੱਚ 5 ਤੋਂ ਉੱਪਰ ਕਿਹਾ ਜਾ ਰਿਹਾ ਕਿ ਮੌਤਾਂ ਹੋ ਚੁੱਕੀਆਂ ਨੇ। ਪਿੰਡ ਮਰੜੀ ਕਲਾਂ ਹੈ, ਜਿੱਥੇ ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ ਤੇ ਦੂਜੇ ਪਾਸੇ ਤੁਸੀਂ ਹਾਲ ਦੇਖ ਸਕਦੇ ਹੋ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ 15 ਤੋਂ ਉੱਤੇ ਮੌਤਾਂ ਹੋ ਚੁੱਕੀਆਂ, ਜਿਹਨਾਂ ਦੀ ਪੁਸ਼ਟੀ ਹੋ ਚੁੱਕੀ ਹੈ। ਹਾਲੇ ਲੋਕ ਕਹਿੰਦੇ ਬਹੁਤੇ ਲੋਕ ਉਸ ਹਾਲਤ ਦੇ ਵਿੱਚ ਨੇ ਜਿਹੜੇ ਬਚ ਨਹੀਂ ਸਕਦੇ। ਇਹ ਸਥਿਤੀ ਜਿਹੜੀ ਬਣੀ ਹੋਈ ਹੈ ਇਸ ਵਕਤ, ਇਹ ਮਰੜੀ ਕਲਾਂ ਦਾ ਇਹ ਘਰ ਹੈ। ਤਸਵੀਰ ਮੈਂ ਕੈਮਰਾਮੈਨ ਇੱਕ ਵਾਰ ਸਾਰੇ ਘਰ ਦੀ ਤਸਵੀਰ ਦਿਖਾ ਦੇਵੇ। ਬਹੁਤ ਗਰੀਬ ਪਰਿਵਾਰ ਸੀ ਜਿਹਦੇ ਜੀ ਜਿਹੜਾ ਕਿ ਇੱਕ ਹੀ ਕਮਾਉਣ ਵਾਲਾ ਜੀ ਸੀ, ਜਿਹਦੀ ਮੌਤ ਹੋ ਚੁੱਕੀ ਹੈ, ਜਿਹਦੀ ਇਸ ਵਕਤ ਜਿਹੜਾ ਦੁਨੀਆ ਦੇ ਵਿੱਚ ਨਹੀਂ ਹੈ। ਉਹਨਾਂ ਦਾ ਕਹਿਣ ਦਾ ਕਿ ਦਿਨੇ ਹੀ ਜਿਹੜੀ ਆ ਉਹ ਕੰਬਿਆ ਤੇ ਉਹਦੀ ਡੈਥ ਹੋ ਗਈ। ਤਾਂ ਇੱਕ ਪਾਸੇ ਸਰਕਾਰ ਦੇ ਏਡੇ ਏਡੇ ਦਾਅਵੇ, ਪਹਿਲਾਂ ਸੰਗਰੂਰ ਦੇ ਵਿੱਚ ਅਜਿਹੀਆਂ ਮੌਤਾਂ ਹੋਈਆਂ, ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਸਾਹਿਬ ਦੇ ਵਿੱਚ ਅਜਿਹੀ ਗੱਲ ਹੋਈ, ਤੇ ਇਹ ਐਡੀਆਂ ਐਡੀਆਂ ਘਟਨਾਵਾਂ, 15-15 ਲੋਕਾਂ ਦਾ ਇਸ ਤਰੀਕੇ ਦੇ ਨਾਲ ਚਲਿਆ ਜਾਣਾ, ਕਿੱਥੇ ਹੈ ਸਰਕਾਰ, ਕਿੱਥੇ ਸੁੱਤੀ ਪਈ ਹੈ, ਕਿੱਥੇ ਮਹਿਕਮੇ ਕੰਮ ਕਰ ਰਹੇ ਆ? ਇਹ ਸਵਾਲ ਬਰਕਰਾਰ ਨੇ ਲਗਾਤਾਰ। ਹੁਣ ਜਿਹੜੇ ਦੁੱਖ ਵੀ ਪ੍ਰਗਟਾਏ ਜਾ ਰਹੇ ਆ, ਹੁਣ ਸ਼ੋਕ ਵੀ ਪ੍ਰਗਟਾਏ ਜਾ ਰਹੇ ਆ, ਪਰ ਪਹਿਲਾਂ ਇਹਨਾਂ ਚੀਜ਼ਾਂ ਵੱਲ ਗੌਰ ਕਿਉਂ ਨਹੀਂ ਹੁੰਦਾ? ਮਰੜੀ ਕਲਾਂ ਦਾ ਇਹ ਪਿੰਡ ਹੈ, ਇੱਥੇ ਹੋਰ ਘਰ ਵੀ ਹੈ। ਅਸੀਂ ਹੋਰਾਂ ਘਰਾਂ 'ਚ ਵੀ ਜਾ ਕੇ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕੀ ਹਾਲਾਤ ਨੇ ਉਹਨਾਂ ਦੇ, ਕਿਸ ਤਰੀਕੇ ਦੇ ਨਾਲ ਮੌਤਾਂ ਹੁੰਦੀਆਂ, ਸਾਰੀ ਗੱਲਬਾਤ ਤੁਹਾਨੂੰ ਦਿਖਾਉਣੇ ਆ। ਆਪਣੇ ਕਿਹਨਾਂ ਦੀ ਹੋਈ ਹੈ ਜੀ?
ਭਣਵਈਏ ਮੇਰੇ ਦੀ ਹੋਈ।
ਭਣਵਈਏ ਦੀ।
ਹਾਂਜੀ।
ਕਦੋਂ ਹੋਈ ਹੈ ਜੀ ਇਹ?
ਇਹ ਸਵੇਰ ਰਾਤੀ ਹੋਈ।
ਰਾਤੀ ਹੋਈ ਹੈ।
ਹਾਂਜੀ।
ਇਹ ਕਿੰਨੀਆਂ ਮੌਤਾਂ ਹੋ ਗਈਆਂ ਪਿੰਡ 'ਚ ਤੋਂ ਪਹਿਲਾਂ ਜੀ?
ਪੰਜ ਮੌਤਾਂ ਹੋ ਗਈਆਂ, ਪੰਜ।
ਪੰਜ ਮੌਤਾਂ ਹੋ ਗਈਆਂ।
ਪੰਜ ਮੌਤਾਂ ਹੋ ਹਾਂਜੀ,
ਹਾਂ।
ਦੋ ਗਏ ਸ਼ਹਿਰ।
ਦੋ ਇਹ ਸ਼ਹਿਰ ਹੈ।
ਹਾਂਜੀ।
ਇਹ ਸ਼ਰਾਬ ਪੀਣ ਵਾਲੀ ਹੋਈ ਹੈ?
ਹਾਂਜੀ, ਸ਼ਰਾਬ ਪੀਂਦੇ।
ਇਹ ਪਤਾ ਲੱਗਿਆ ਉਹ ਕਿੱਥੋਂ ਆਈ ਹੈ ਸ਼ਰਾਬ ਜੀ ਇਹ?
ਇਹ ਨਹੀਂ ਪਤਾ ਨਹੀਂ ਲੱਗਾ।
ਹਾਂਜੀ,
ਪੀਤੀ ਇਹਨਾਂ ਨੇ ਇੱਥੋਂ ਪਿੰਡੋਂ ਪੀਤੀ, ਥਰੀ ਵਾਲੋਂ, ਥਰੀ ਵਾਲੋਂ ਆਂਦੇ ਪੀਤੀ ਆ।
ਪਿੰਡੋਂ ਪੀਤੀ ਹੈ।
ਹਾਂ
ਪੂਰੇ ਪਿੰਡ 'ਚ ਹੀ ਛੱਤਰ ਵਿਛਣ ਵਾਲਾ ਕੰਮ ਹੋ ਗਿਆ।
ਹਾਂ, ਪਿੰਡ ਤੇ ਸਾਰੇ ਚ ਹੋ ਗਿਆ ਜੀ ਇਹ ਕੰਮ, ਕੋਈ ਰਹਿ ਨਹੀਂ ਗਈ ਬੇਟਾ ਗੱਲ ਕਰਨ ਵਾਲੀ।
ਨਾਲੇ ਇਹ ਜਿਹੜੀ ਸਰਕਾਰ ਤਾਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਰੁਕਿਆ ਕੁਛ ਇਹੋ ਜਿਹੀ ਚੀਜ਼ਾਂ?
ਨਾ, ਇੱਥੇ ਤਾਂ ਕੋਈ ਨਹੀਂ ਰੁਕਿਆ,
ਨਹੀਂ, ਇੱਥੇ ਸਾਡੇ ਪਿੰਡ ਚ
ਹੈਂ?
ਇੱਥੇ ਨਹੀਂ ਕੋਈ ਰੁਕਿਆ,
ਇੱਥੇ
ਅੱਛਾ ਜੀ,
ਇੱਥੇ ਇਸੇ ਤਰ੍ਹਾਂ ਚੱਲਦਾ।
ਨਹੀਂ, ਸਾਡੇ ਪਿੰਡ ਚ ਨਹੀਂ ਕੋਈ ਰੁਕਿਆ।
ਆਈਂ ਲੋਕ ਮਰੀ ਜਾਂਦੇ ਹੈਗੇ।
ਹਾਂਜੀ, ਕੁਝ ਦੂਜੇ ਚਿੱਟੇ ਨਾਲ ਮਰੀ ਜਾਂਦੇ, ਕੁਝ ਸ਼ਰਾਬ ਨਾਲ ਮਰੀ ਜਾਂਦੇ।
ਸ਼ਰਾਬ ਨਾਲ ਮਰ ਗਏ ਨੇ।
ਤਿੰਨ ਚਾਰ ਮੌਤਾਂ ਨਸ਼ੇ ਨਾਲ ਵੀ ਹੋਈਆਂ।
ਹਾਂਜੀ, ਨਸ਼ਾ
ਨਸ਼ਾ ਬਹੁਤ ਹੈ।
ਵਿਕਣ ਡਿਆ।
ਘਰ ਘਰ ਚ ਵਿਕਣ ਡਿਆ।
ਹਾਂ।
ਇਹ ਹਾਲਾਤ ਹੋਏ ਵੇ ਹੁਣ, ਮਤਲਬ ਆਹ ਹਾਲਾਤਾਂ ਦੇ ਵਿੱਚ ਜਿਵੇਂ ਆਹ ਵਾਪਰ ਗਿਆ, ਮਤਲਬ ਪਿੰਡ 'ਚ ਤਾਂ ਇੱਕ ਮੌਤ ਹੋ ਜੇ ਸਾਰਾ ਪਿੰਡ ਸੋਗ 'ਚ ਹੋ ਜਾਂਦਾ ਹੈ।
ਹਾਂਜੀ। ਹਾਂਜੀ, ਹੋ ਜਾਂਦਾ।
ਹਾਂਜੀ,
ਇੱਥੇ ਤੇ ਪੰਜ ਹੋ ਗਈਆਂ ਤੇ ਦੋ ਖੜੇ ਆ।
ਤੇ ਪੰਜ ਹੋ ਗਈਆਂ, ਦੋ
ਦੋ ਖੜੇ ਆ।
ਹਾਂਜੀ, ਦੋ ਖੜੇ ਆ।
ਹਜੇ ਉੱਥੇ ਹਸਪਤਾਲ ਨੇ, ਦੋ ਗੁਰੂ
ਹਾਂ,
ਅੰਮ੍ਰਿਤਸਰ ਨੇ ਕਿ ਮਜੀਠੇ ਨੇ?
ਨਾਨਕ ਨਹੀਂ, ਗੁਰੂ ਨਾਨਕ ਹਸਪਤਾਲ ਨੇ।
ਗੁਰੂ ਨਾਨਕ ਹਸਪਤਾਲ ਉੱਥੇ ਗਏ ਨੇ।
ਹਾਂ, ਉੱਥੇ ਗਏ ਨੇ।
ਹੈਂ,
ਕੁਛ ਨਹੀਂ
ਕਿੰਨੀ ਉਮਰ ਸੀ ਜਿਨ੍ਹਾਂ ਦੀ ਇੱਥੇ ਹੋਈ ਹੈ ਇੱਧਰ?
50 ਸਾਲ। ਹਾਂ, 50।
50 ਸਾਲ। ਬੱਚੇ ਕੀ ਸੀ?
ਬੱਚੇ ਦੋ ਬੇਟੇ ਆ।
ਦੋ ਬੇਟੇ।
ਹਾਂਜੀ।
ਹਾਂਜੀ, ਘਰ ਦਾ ਬਹੁਤ ਮੰਦਾ ਹਾਲ ਹੈ ਇਹਨਾਂ ਦਾ।
ਘਰ ਦਾ ਬੰਦਾ।
ਹਾਂਜੀ, ਮੁੰਡਾ ਪੀਂਦਾ ਇੱਕ ਵੱਡਾ,
ਅੱਛਾ,
ਭੈਣ ਦਾ ਮੁੰਡਾ ਪੀਂਦਾ, ਉਹ ਵੀ ਨਸ਼ਾ ਕਰਦਾ।
ਉਹ ਵੀ ਨਸ਼ੇ ਕਰਦਾ ਹੈ।
ਹਾਂਜੀ, ਨਿੱਕਾ ਹੀ ਥੋੜਾ ਬਹੁਤਾ ਲਿਆਉਂਦਾ ਜਾਂ ਇਹ ਲਿਆਉਂਦਾ, ਡਰਾਈਵਰ ਹੀ।
ਹੂੰ ਹੂੰ ਉਹ ਵੀ ਜਾਂਦਾ ਸੀ, ਹੈਂ?
ਹਾਂਜੀ, ਉਹ ਵੀ ਜਾਂਦਾ ਸੀ।
ਹੁਣ ਤੁਸੀਂ ਇਹਦਾ ਗੁਰਦੁਆਰਾ ਸਾਹਿਬ ਚੱਲੇ ਹੋ?
ਹਾਂਜੀ, ਗੁਰਦੁਆਰੇ ਤੋਂ ਚੱਲੇ ਆ, ਭੈਣ ਮੇਰੀ ਉਧਰ ਨੂੰ ਗਈ ਆ। ਹਾਂਜੀ।
ਜਾਓ ਜੀ। ਤਾਂ ਇਹ ਪਰਿਵਾਰ ਦੇ ਵੀ ਇੱਕ ਜੀ ਦੀ ਮੌਤ ਹੋਈ ਹੈ। ਤਾਂ ਲੋਕਾਂ ਦਾ ਇਹ ਕਹਿਣਾ ਕਿ ਜਿੱਥੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ, ਉੱਥੇ ਹਾਲਾਤ ਕੀ ਨੇ? ਉੱਥੇ ਹਾਲਾਤ ਅਸਲ ਦੇ ਵਿੱਚ ਜ਼ਮੀਨ ਤੇ ਆ ਕੇ ਦੇਖਣੇ ਆ। ਮੁੱਖ ਮੰਤਰੀ ਸਾਹਿਬ ਜ਼ਰੂਰ ਆ ਰਹੇ ਨੇ, ਪਰ ਲੋਕ ਕਹਿੰਦੇ ਕਿ ਨਸ਼ਾ ਵੀ ਵਿਕ ਰਿਹਾ, 2 ਨੰਬਰ ਦੀ ਸ਼ਰਾਬ ਵੀ ਵਿਕ ਰਹੀ ਹੈ, ਸਾਰਾ ਕੁਝ ਲਗਾਤਾਰ ਵਿਕ ਰਿਹਾ, ਪਰ ਕੰਟਰੋਲ ਕਿੱਥੇ ਹੈ ਫਿਰ? ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹ ਅਸਲ 'ਚ ਹੈ ਕਿੱਥੇ? 15 ਦੇ ਕਰੀਬ ਮੌਤਾਂ ਹੋ ਜਾਣੀਆਂ, 5 ਦੇ ਕਰੀਬ ਇੱਕ ਪਿੰਡ ਦੇ ਵਿੱਚੋਂ ਹੋ ਜਾਣੀਆਂ, ਫਿਰ ਨਸ਼ਾ ਰੁਕਿਆ ਕਿਹੜੇ ਪਾਸਿਓਂ ਹੈ? ਨਸ਼ੇ ਦੇ ਹਾਲਾਤ ਕੀ ਨੇ, ਇਹ ਤੁਸੀਂ ਆਪ ਹੀ ਜਾਣ ਸਕਦੇ ਹੋ। ਮੁੱਖ ਮੰਤਰੀ ਸਾਹਿਬ ਆਉਂਦੇ ਆ, ਕੀ ਦਿਲਾਸਾ ਦਿੰਦੇ ਆ, ਕੀ ਹੈ, ਤਾਂ ਆਉਣ ਵਾਲਾ ਦਿਨ ਦੱਸੇਗਾ। ਪਰ ਉਹ ਚੀਜ਼ਾਂ ਤੇ ਕੰਟਰੋਲ ਕਦੋਂ ਹੋਵੇਗਾ? ਕਦੋਂ ਤੱਕ ਲੋਕਾਂ ਦੇ ਐਂ ਸੱਥਰ ਵਿਛਦੇ ਰਹਿਣਗੇ, ਚਾਹੇ ਚਿੱਟੇ ਨਾਲ ਤੇ ਚਾਹੇ ਜ਼ਹਿਰੀਲੀ ਸ਼ਰਾਬ ਦੇ ਨਾਲ? ਕਿਉਂ ਕੰਟਰੋਲ ਨਹੀਂ? ਕਿਹਦੀ ਮਿਲੀ ਭੁਗਤ ਹੈ? ਕੀ ਐਕਸਾਈਜ਼ ਮਹਿਕਮਾ ਰਲਿਆ ਹੋਇਆ ਨਾਲ? ਕਿਹਦੇ ਸਿਰ ਤੇ ਉੱਤੇ ਕੰਮ ਚੱਲ ਰਿਹਾ? ਹੇਠਾਂ ਤੋਂ ਲੈ ਕੇ ਉੱਪਰ ਤੱਕ ਕੀ ਜਾਂਚ ਹੋਵੇਗੀ? ਇਹ ਸਵਾਲ ਬਰਕਰਾਰ ਨੇ। ਇਹ ਸਵਾਲਾਂ ਦਾ ਜਵਾਬ ਕੌਣ ਦੇਵੇਗਾ? ਪਹਿਲਾਂ ਵੀ ਮੌਤਾਂ ਹੋਈਆਂ, ਮੌਤਾਂ ਤੋਂ ਬਾਅਦ ਸੌਦੇਬਾਜ਼ੀਆਂ ਸ਼ੁਰੂ ਹੋ ਜਾਂਦੀਆਂ, 5 ਲੱਖ, 4 ਲੱਖ, 3 ਲੱਖ, ਇਸ ਤਰੀਕੇ ਦੇ ਜਿਹੜੀਆਂ ਚੀਜ਼ਾਂ ਨਿਕਲ ਕੇ ਆਉਣ ਲੱਗ ਜਾਂਦੀਆਂ, ਪਰ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਲੋਕਾਂ ਦੇ ਜਿਹੜੇ ਘਰ ਦੇ ਜੀ ਚਲੇ ਜਾਂਦੇ ਆ, ਮੁੜ ਕੇ ਨਹੀਂ ਆਉਂਦੇ। ਜਿਵੇਂ ਉਹ ਕਿਹਾ ਕਿ ਸਾਡੇ ਕਮਾਉਣ ਵਾਲਾ ਉਹ ਸੀ ਇੱਕ ਘਰ, ਤੁਸੀਂ ਦੇਖਿਆ ਕਿ ਤਰੇੜਾਂ ਆਈਆਂ ਹੋਈਆਂ, ਇਸ ਤਰੀਕੇ ਦੇ ਹਾਲਾਤ ਇੱਥੇ ਬਣੇ ਹੋਏ ਆ। ਇਹ ਪਿੰਡ ਦੇ ਵਿੱਚ 5 ਦੇ ਕਰੀਬ ਮੌਤਾਂ ਕਹਿੰਦੇ ਆ ਹੋ ਚੁੱਕੀਆਂ ਤੇ ਹਾਲੇ ਵੀ ਜਿਹੜੇ 2 ਬੰਦੇ ਆ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਤਾਂ ਇਹ ਤਸਵੀਰ ਮਜੀਠਾ ਹਲਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੇ ਮਰੜੀ ਕਲਾਂ ਪਿੰਡ ਦੀ ਇਹ ਤਸਵੀਰ ਹੈ ਜਿਹੜੀ ਤੁਹਾਡੇ ਤੱਕ ਪਹੁੰਚਦੀ ਕੀਤੀ ਹੈ। ਹੁਣ ਅੱਗੇ ਮੁੱਖ ਮੰਤਰੀ ਸਾਹਿਬ ਆਉਂਦੇ ਆ, ਉਹ ਕੀ ਕਹਿੰਦੇ ਆ, ਕੀ ਹਾਲਾਤ ਬਣਦੇ ਆ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਇਸ ਪਿੰਡ ਦੇ ਵਿੱਚ ਪੂਰਾ ਸ਼ੋਕ ਵਾਲਾ ਮਾਹੌਲ ਬਣਿਆ ਹੋਇਆ।